ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇੱਕ ਕੁੜੀ ਨੇ ਇਹੋ ਜਿਹਾ ਕੰਮ ਕੀਤਾ ਕਿ ਪਿਓ ਧੀ ਦੇ ਰਿਸ਼ਤੇ ਨੂੰ ਕਲੰਕ ਲਾਤਾ। ਇਹੋ ਜਿਹਾ ਇਸ ਕੁੜੀ ਨੇ ਕੀ ਕੀਤਾ, ਆਜੋ ਕਰਦੇ ਹਾਂ ਸਾਰੀ ਗੱਲਬਾਤ। ਜਿਸ ਕੁੜੀ ਦੀ ਤੁਹਾਨੂੰ ਕਹਾਣੀ ਸੁਣਾਉਣ ਜਾ ਰਿਹਾ, ਉਹ ਮਾਪਿਆਂ ਦੀ ਕੱਲੀ ਕੱਲੀ ਧੀ ਹੁੰਦੀ ਆ, ਨਾ ਉਹਦਾ ਕੋਈ ਹੋਰ ਭਰਾ ਹੁੰਦਾ ਤੇ ਨਾ ਕੋਈ ਉਹਦੀ ਹੋਰ ਭੈਣ ਹੁੰਦੀ ਆ। ਚਲੋ ਜੀ, ਇਸ ਕੁੜੀ ਦੇ ਪਿਓ ਕੋਲੇ ਅੱਠ ਨੌਂ ਕਿੱਲੇ ਜ਼ਮੀਨ ਦੇ ਹੁੰਦੇ ਆ ਤੇ ਸਰਕਾਰੀ ਮੁਲਾਜ਼ਮ ਲੱਗਾ ਹੁੰਦਾ। ਚਲੋ ਜੀ, ਘਰੇ ਕੱਲੀ ਕੱਲੀ ਧੀ ਸੀਗੀ, ਮਾਪਿਆਂ ਨੇ ਬੜੇ ਲਾਡਾਂ ਚਾਵਾਂ ਨਾਲ ਪਾਲੀ ਕੁੜੀ ਨੂੰ, ਬਹੁਤ ਚੰਗੇ ਸਕੂਲ ਦੇ ਵਿੱਚ ਪੜ੍ਹਾਇਆ। ਕੁੜੀ ਵੀ ਪੜ੍ਹਨ ਲਿਖਣ 'ਚ ਬਹੁਤ ਹੁਸ਼ਿਆਰ ਸੀ। ਉਸ ਤੋਂ ਬਾਅਦ ਕੀ ਹੁੰਦਾ ਵੀ ਜਦੋਂ ਸਕੂਲ ਦੀ ਪੜ੍ਹਾਈ ਖਤਮ ਹੋ ਜਾਂਦੀ ਆ, ਉਸ ਤੋਂ ਬਾਅਦ ਕੁੜੀ ਨੂੰ ਕਾਲਜ ਪੜ੍ਹਨ ਲਈ ਪਾ ਦਿੱਤਾ ਜਾਂਦਾ। ਕੁੜੀ ਕਾਲਜ ਵੈਨ ਤੇ ਜਾਂਦੀ ਆ, ਵੈਨ ਤੇ ਹੀ ਘਰੇ ਆਉਂਦੀ ਆ। ਕੀ ਹੁੰਦਾ ਕਿ ਜਿਹੜਾ ਵੈਨ ਦਾ ਡਰਾਈਵਰ ਹੁੰਦਾ, ਉਹਦੇ ਨਾਲ ਇਸ ਕੁੜੀ ਦੀ ਗੱਲਬਾਤ ਹੋ ਜਾਂਦੀ ਆ, ਜਿਹੜਾ ਕਿ ਲਗਭਗ ਇਹਦੇ ਤੋਂ ਛੇ ਸੱਤ ਸਾਲ ਉਮਰ ਦੇ ਵਿੱਚ ਵੱਡਾ ਹੁੰਦਾ। ਜਦੋਂ ਉਸ ਡਰਾਈਵਰ ਨਾਲ ਗੱਲਬਾਤ ਹੋ ਜਾਂਦੀ ਆ, ਇਹ ਕੁੜੀ ਉਹਦੇ ਨਾਲ ਲਗਾਤਾਰ ਫੋਨ ਤੇ ਗੱਲਬਾਤ ਕਰਨ ਲੱਗ ਜਾਂਦੀ ਆ। ਤਾਂ ਇੱਕ ਦਿਨ ਕੀ ਹੁੰਦਾ ਕਿ ਇਹ ਵੈਨ ਤੇ ਜਾਂਦੀ ਕਾਲਜ ਆ, ਪਰ ਕਾਲਜ ਚੋਂ ਛੁੱਟੀ ਲੈ ਕੇ ਇਹ ਉਹ ਵੈਨ ਵਾਲੇ ਡਰਾਈਵਰ ਦੇ ਨਾਲ ਮਾਰਕੀਟ ਦੇ ਵਿੱਚ ਸ਼ਾਪਿੰਗ ਕਰ ਰਹੀ ਹੁੰਦੀ ਆ। ਤਾਂ ਇਸ ਕੁੜੀ ਦੇ ਪਿਓ ਨੂੰ ਕੋਈ ਅਚਾਨਕ ਕੰਮ ਪੈ ਜਾਂਦਾ, ਕਿਉਂਕਿ ਕੁੜੀ ਦੇ ਦਿਲ 'ਚ ਇਹ ਸੀਗਾ ਕਿ ਮੇਰਾ ਪਿਓ ਤਾਂ ਡਿਊਟੀ ਤੇ ਹੁੰਦਾ। ਉਹਨੂੰ ਪਿਓ ਨੂੰ ਕੀ ਅਚਾਨਕ ਕੰਮ ਪੈ ਗਿਆ, ਉਹ ਉਧਰੋਂ ਛੁੱਟੀ ਲੈ ਕੇ ਆਪਦੀ ਡਿਊਟੀ ਤੋਂ ਤੇ ਮਾਰਕੀਟ ਜਾਂਦਾ। ਤਾਂ ਮਾਰਕੀਟ 'ਚ ਦੇਖਦਾ ਕਿ ਮੇਰੀ ਕੁੜੀ ਕਿੱਧਰ ਤੁਰੀ ਫਿਰਦੀ ਆ, ਵੀ ਤਾਂ ਕਾਲਜ ਗਈ ਸੀ ਘਰੋਂ, ਵੀ ਤਾਂ ਡਰਾਈਵਰ ਨਾਲ ਤੁਰੀ ਫਿਰਦੀ ਆ, ਵੈਨ ਵਾਲੇ ਨਾਲ। ਜਦੋਂ ਪਿਓ ਦੇਖਦਾ ਤਾਂ ਪਿਓ ਵਿਚਾਰਾ ਦੇਖ ਕੇ ਚੁੱਪ ਕਰ ਜਾਂਦਾ। ਪਿਓ ਨੂੰ ਐ ਸੀ ਵੀ ਜੇ ਹੁਣ ਮੈਂ ਮਾਰਕੀਟ ਦੇ ਵਿੱਚ ਕੋਈ ਗੱਲ ਕੀਤੀ, ਹੋ ਸਕਦਾ ਉਹ ਮੁੰਡਾ ਮੇਰੇ ਨਾਲ ਤਾਂਹ ਠਾਂ ਹੋਣ ਲੱਗ ਜੇ, ਵੀ ਐਵੇਂ ਆਪਦਾ ਜਲੂਸ ਨਿਕਲ ਜੂਗਾ, ਵੀ ਚੁੱਪ ਕਰ ਜਾ ਹਨਾ, ਵੀ ਘਰੇ ਜਾਏ ਗੱਲ ਕਰੂੰਗਾ। ਪਿਓ ਵਿਚਾਰਾ ਉਸ ਤੋਂ ਬਾਅਦ ਡਿਊਟੀ ਤੇ ਨਹੀਂ ਜਾਂਦਾ, ਸਿੱਧਾ ਘਰੇ ਆ ਜਾਂਦਾ। ਘਰੇ ਆ ਕੇ ਆਪਦੀ ਘਰ ਨੂੰ ਦੱਸਦਾ ਵੀ ਆਪਣੀ ਕੁੜੀ ਉਹ ਡਰਾਈਵਰ ਨਾਲ ਤੁਰੀ ਫਿਰਦੀ ਸੀ, ਵੈਨ ਵਾਲੇ ਨਾਲ, ਵੀ ਮੈਨੂੰ ਸੁੱਖ ਨਹੀਂ ਲੱਗਦੀ। ਚਲੋ ਜੀ, ਜਦੋਂ ਕੁੜੀ ਕਾਲਜ ਦੇ ਟਾਈਮ ਤੋਂ ਘਰੇ ਆ ਜਾਂਦੀ ਆ, ਪਿਓ ਪੁੱਛਦਾ ਵੀ ਕੁੜੀਏ, ਤੂੰ ਅੱਜ ਕਿੱਧਰ ਤੁਰੀ ਫਿਰਦੀ ਸੀ ਉਸ ਮੁੰਡੇ ਨਾਲ, ਵੈਨ ਵਾਲੇ ਨਾਲ? ਤਾਂ ਪਹਿਲਾਂ ਕੁੜੀ ਸਾਫ਼ ਮੁੱਕਰ ਜਾਂਦੀ ਆ। ਫਿਰ ਉਹਦਾ ਪਿਓ ਦੱਸਦਾ ਵੀ ਮੈਂ ਤੈਨੂੰ ਆਪਦੀ ਅੱਖਾਂ ਨਾਲ ਦੇਖਿਆ, ਤੁਸੀਂ ਫਲਾਣੀ ਫਲਾਣੀ ਥਾਂ ਤੇ ਖੜੇ ਸੀ, ਦੁਕਾਨ ਤੇ ਖੜੇ ਸੀ, ਤੁਹਾਡੇ ਹੱਥਾਂ 'ਚ ਇੱਕ ਦੋ ਲਿਫਾਫੇ ਸੀ, ਦੱਸੋ ਤੂੰ ਕੀ ਕਰਦੀ ਆ? ਉਹ ਕਹਿੰਦੀ ਵੀ ਮੇਰੀ ਮੈਡਮ ਦੀ ਮੈਰਿਜ ਐਨਵਰਸਰੀ ਸੀਗੀ, ਮੈਂ ਮੈਡਮ ਵਾਸਤੇ ਗਿਫਟ ਲੈਣ ਗਈ ਸੀ, ਮੈਡਮ ਨੇ ਮੈਨੂੰ ਉਹਦੇ ਨਾਲ ਘੱਲਤਾ। ਚਲੋ ਜੀ, ਪਿਓ ਦੀਆਂ ਅੱਖਾਂ 'ਚ ਘੱਟਾ ਪਾਤਾ। ਉਸ ਤੋਂ ਬਾਅਦ ਇਹ ਕੁੜੀ ਰੂਟੀਨ 'ਚ ਉਹਨੂੰ ਮਿਲਦੀ ਜੁਲਦੀ ਰਹਿੰਦੀ ਮੁੰਡੇ ਨੂੰ। ਮੁੰਡਾ ਉਹ ਘਰੋਂ ਨੰਗ ਮਲੰਗ ਸੀ ਜਮਾ, ਤੇ ਨਸ਼ੇ ਪੱਤੇ ਵੀ ਕਰਦਾ ਸੀ, ਦਾਰੂ ਦੂਰੂ ਕਹਿੰਦੇ ਬਾਹਲੀ ਪੀਂਦਾ ਸੀ ਉਹ। ਇਹ ਕੀ ਕਰਿਆ ਕਰੇ, ਇਹ ਉਸ ਮੁੰਡੇ ਨੂੰ ਸ਼ਾਪਿੰਗ ਵੀ ਕਰਾਇਆ ਕਰੇ ਤੇ ਪੈਸੇ ਵੀ ਦਿਆ ਕਰੇ, ਜਿੰਨੀ ਕੁ ਉਹਨੂੰ ਲੋੜ ਹੋਇਆ ਕਰੇ, ਮਹੀਨੇ ਦਾ ਦੋ ਚਾਰ ਹਜ਼ਾਰ ਰੁਪਈਆ ਉਹਨੂੰ ਦਿਆ ਵੀ ਕਰੇ ਹਨਾ। ਕਦੇ ਮੋਬਾਈਲ 'ਚ ਪਾਉਣ ਨੂੰ ਦੇ ਤੇ, ਕਦੇ ਉਹਨੂੰ ਝੂਠ ਮਾਰ ਕੇ ਕਿਵੇਂ ਲੈ ਲਿਆ ਕਰਨੇ, ਕਦੇ ਕਿਵੇਂ ਲੈ ਲਿਆ ਕਰਨੇ। ਚਲੋ ਜੀ, ਇਹ ਸਾਰਾ ਕੰਮ ਚੱਲੀ ਗਿਆ। ਮੁੰਡੇ ਨੂੰ ਨਜ਼ਾਰੇ ਬੱਝੇ ਸੀ। ਮੁੰਡੇ ਨੂੰ ਐ ਸੀ ਵੀ ਚੰਗੀ ਮੁਰਗੀ ਹੱਥ 'ਚ ਆ ਗਈ ਹਨਾ, ਵੀ ਅੱਠ ਨੌਂ ਕਿੱਲੇ ਜ਼ਮੀਨ ਦੀ ਮਾਲਕ ਆ, ਕੱਲੀ ਕੱਲੀ ਹੈਗੀ ਆ ਇਹ, ਵੀ ਮੇਰਾ ਇਹਦੇ ਨਾਲ ਵਿਆਹ ਹੋ ਗਿਆ, ਮੇਰੀ ਜੂਨ ਸੁਧਰ ਜੂਗੀ। ਪਰ ਜ਼ਮੀਨ ਹੈਗੀ ਸੀ ਕੁੜੀ ਦੇ ਪਿਓ ਦੇ ਨਾਂ ਤੇ, ਹਜੇ ਕੁੜੀ ਦੇ ਨਾਂ ਤੇ ਜ਼ਮੀਨ ਹੋਈ ਨਹੀਂ ਸੀਗੀ। ਚਲੋ ਜੀ, ਇਸ ਤਰ੍ਹਾਂ ਟਾਈਮ ਟੱਪ ਜਾਂਦਾ। ਥੋੜ੍ਹੇ ਜਿਹੇ ਟਾਈਮ ਤੋਂ ਬਾਅਦ ਇੱਕ ਇਸ ਕੁੜੀ ਦਾ ਪਿਓ ਦਾ ਯਾਰ ਮਿੱਤਰ ਹੁੰਦਾ, ਜਿਹੜਾ ਕਿ ਇਹਦੇ ਨਾਲ ਇਕੱਠੇ ਪੜ੍ਹਦੇ ਰਹੇ ਹੁੰਦੇ ਆ।
ਉਹ ਘਰੇ ਆਉਂਦਾ ਤੇ ਉਹ ਆ ਕੇ ਕੁੜੀ ਦੇ ਪਿਓ ਨੂੰ ਸਾਰੀ ਕਹਾਣੀ ਦੱਸਦਾ ਵੀ ਇਸ ਤਰ੍ਹਾਂ ਕਰਕੇ ਆਪਣੀ ਕੁੜੀ ਗਲਤ ਹੋ ਗਈ ਆ ਤੇ ਇਸ ਤਰ੍ਹਾਂ ਕਰਕੇ ਉਹਦੇ ਨਾਲ ਤੁਰੀ ਫਿਰਦੀ ਆ ਤੇ ਮਾੜੇ ਚੰਗੇ ਕੰਮ ਕਰਦੀ ਫਿਰਦੀ ਆ, ਵੀ ਆਪਾਂ ਇਹਨੂੰ ਰੋਕੀਏ। ਉਹ ਪਿਓ ਦਾ ਯਾਰ ਮਿੱਤਰ ਸੀ, ਉਹਨੇ ਸਾਰੀ ਕਹਾਣੀ ਖੁੱਲ੍ਹ ਕੇ ਦੱਸਤੀ। ਪਿਓ ਦੇ ਦਿਮਾਗ 'ਚ ਗੱਲ ਬਹਿ ਗਈ ਤੇ ਪਿਓ ਨੇ ਕੁੜੀ ਨੂੰ ਕਿਹਾ ਵੀ ਕੁੜੀਏ ਗੱਲ ਸੁਣ ਲਾ, ਵੀ ਹੁਣ ਤੇਰੀਆਂ ਬਹੁਤ ਸ਼ਿਕਾਇਤਾਂ ਸੁਣ ਲਈਆਂ, ਉਦੋਂ ਵੀ ਤੂੰ ਉਸ ਮੁੰਡੇ ਨਾਲ ਗਈ ਸੀ, ਤੂੰ ਮੇਰੇ ਅੱਖਾਂ 'ਚ ਘੱਟਾ ਪਾਤਾ, ਵੀ ਹੁਣ ਮੇਰੇ ਕੋਲੇ ਪੱਕੀ ਖਬਰ ਆਈ ਹੈ ਵੀ ਤੂੰ ਉਹਨੂੰ ਮਿਲਦੀ ਜੁਲਦੀ ਆ, ਉਹਦੇ ਨਾਲ ਆਉਂਦੀ ਜਾਂਦੀ, ਵੀ ਤੂੰ ਪੂਰਾ ਸ਼ਰਮ ਤਾਂ ਕਰ, ਤੂੰ ਮਾੜਾ ਮੋਟਾ ਆਪਦਾ ਲੈਵਲ ਤਾਂ ਚੈੱਕ ਕਰ ਵੀ ਆਪਣਾ ਸਟੇਟਸ ਕੀ ਆ, ਉਹਦਾ ਸਟੇਟਸ ਕੀ ਆ, ਨਾਲੇ ਉਹ ਹੋਰ ਕਾਸਟ ਦਾ ਮੁੰਡਾ, ਆਪਾਂ ਹੋਰ ਕਾਸਟ ਦੇ, ਵੀ ਤੂੰ ਮਾੜਾ ਮੋਟਾ ਸ਼ਰਮ ਨੂੰ ਤਾਂ ਹੱਥ ਮਾਰ। ਕੁੜੀ ਪਹਿਲਾਂ ਮੁੱਕਰ ਜਾਂਦੀ ਆ, ਫਿਰ ਪਿਓ ਤੋਂ ਮਾਫੀਆਂ ਮੰਗਣ ਲੱਗ ਜਾਂਦੀ ਆ, ਪਿਓ ਦੇ ਸਿਰ ਤੇ ਹੱਥ ਰੱਖ ਕੇ ਸਹੁੰਆਂ ਖਾਣ ਲੱਗ ਜਾਂਦੀ ਆ ਵੀ ਡੈਡੀ ਮੇਰੇ ਤੋਂ ਗਲਤੀ ਹੋ ਗਈ, ਮੈਂ ਗਾਂਹ ਤੋਂ ਨਹੀਂ ਇਦਾਂ ਕਰਦੀ, ਮੈਨੂੰ ਇੱਕ ਵਾਰੀ ਮਾਫ ਕਰ ਦਿਓ, ਜੇ ਕਰ ਦਿਓ। ਪਿਓ ਕਹਿੰਦਾ ਵੀ ਨਹੀਂ, ਤੈਨੂੰ ਹੁਣ ਪੜ੍ਹਨ ਹੀ ਨਹੀਂ ਭੇਜਣਾ ਕਾਲਜ, ਤੈਨੂੰ ਭੇਜਣਾ ਹੀ ਨਹੀਂ, ਜੋ ਮਰਜ਼ੀ ਹੋ ਜੇ, ਤੂੰ ਘਰੇ ਰਹਿ, ਕੋਈ ਗੱਲ ਨਹੀਂ, ਤੂੰ ਘਰੇ ਬਹਿ ਕੇ ਪੜ੍ਹ, ਜਦੋਂ ਪੇਪਰ ਹੋਇਆ ਕਰਨਗੇ ਉਦੋਂ ਜਾ ਕੇ ਦਵਾ ਲਿਆ ਕਰਾਂਗੇ। ਜਦੋਂ ਹੁਣ ਕੁੜੀ ਨੂੰ ਪਤਾ ਲੱਗ ਗਿਆ ਵੀ ਮੇਰੇ ਮਾਂ ਪਿਓ ਨੇ ਮੈਨੂੰ ਪੜ੍ਹਨੋਂ ਹਟਾ ਲਿਆ ਹਨ, ਚਲੋ ਫਿਰ ਕੁੜੀ ਕੀ ਕਰਦੀ ਆ, ਕੁੜੀ ਉਸ ਮੁੰਡੇ ਨੂੰ ਕਹਿ ਦਿੰਦੀ ਆ ਵੈਨ ਵਾਲੇ ਡਰਾਈਵਰ ਨੂੰ ਵੀ ਤੂੰ ਨਾ ਰਾਤ ਨੂੰ ਘਰੇ ਆ ਜਾ ਕਰ ਮੈਨੂੰ ਮਿਲਣ ਲਈ। ਦੇਖ ਲਓ ਲੋ ਕਿੰਨੀ ਜ਼ਿਆਦੀ ਉਸ ਕੁੜੀ ਦੀ ਜ਼ਮੀਰ ਮਰ ਗਈ, ਆਪਦੀ ਪਿਓ ਦੀ ਪੱਗ ਰੋਲਣ ਲੱਗਿਆ ਉਹਨੇ ਇੱਕ ਮਿੰਟ ਵੀ ਨਹੀਂ ਸੋਚਿਆ। ਉਹ ਮੁੰਡਾ ਕੀ ਕਰਿਆ ਕਰੇ, ਉਹ ਇਸ ਕੁੜੀ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਜਾਇਆ ਕਰੇ। ਇਹ ਕੁੜੀ ਆਪਦੇ ਮਾਂ ਪਿਓ ਨੂੰ ਰਾਤ ਨੂੰ ਦੁੱਧ ਦੇ ਵਿੱਚ ਕਦੇ ਨੀਂਦ ਦੀਆਂ ਗੋਲੀਆਂ ਪਾ ਦਿਆ ਕਰੇ, ਕਦੇ ਕਿਵੇਂ ਪਾ ਦਿਆ ਕਰੇ। ਤਾਂ ਹੁਣ ਪਿਓ ਤੜਕੇ ਚਾਰ ਵਜੇ ਉੱਠਦਾ ਹੁੰਦਾ ਸੀਗਾ, ਤਾਂ ਪਿਓ ਸੋਚਦਾ ਯਾਰ ਵੀ ਮੇਰੇ ਤੋਂ ਹੁਣ ਤੜਕੇ ਉੱਠਿਆ ਨਹੀਂ ਜਾਂਦਾ, ਸੱਤ ਅੱਠ ਅੱਠ ਵੱਜ ਜਾਂਦੇ ਹਨਾ, ਮਾਂ ਆਖੇ ਮੇਰੇ ਤੋਂ ਨਹੀਂ ਤੜਕੇ ਉੱਠਿਆ ਤਾਂ ਵੀ ਸੁਸਤੀ ਨਹੀਂ ਲਹਿੰਦੀ, ਚੱਕਰ ਕੀ ਆ। ਤਾਂ ਪਿਓ ਦੇ ਨਾ ਇੱਕ ਦਿਨ ਕੁੜੀ ਨੂੰ ਦੁੱਧ 'ਚ ਕੁਛ ਪਾਉਂਦਿਆਂ ਦੇਖ ਲਿਆ। ਪਿਓ ਨੂੰ ਸ਼ੱਕ ਹੋ ਗਿਆ ਵੀ ਮੇਰੀ ਧੀ ਕੁਛ ਪਾਉਂਦੀ ਆ ਸਾਨੂੰ ਦੁੱਧ ਦੇ ਵਿੱਚ। ਜਦੋਂ ਉਹਨੇ ਮਾੜਾ ਜਿਹਾ ਦੇਖ ਲਿਆ, ਇਸ ਕੁੜੀ ਨੇ ਮੁੜ ਕੇ ਗੋਲੀਆਂ ਦੇ ਪੱਤੇ ਪੁੱਤੇ ਲਕੋਲੇ। ਪਿਓ ਪੁੱਛਦਾ ਵੀ ਦੁੱਧ 'ਚ ਪਾਇਆ ਕੀ ਆ? ਕਹਿੰਦੀ ਨਹੀਂ ਡੈਡੀ ਮਿੱਠਾ ਘੱਟ ਸੀ, ਮੈਂ ਤਾਂ ਚਮਚਾ ਖੰਡ ਦਾ ਪਾਇਆ ਵਿੱਚ ਤੇ ਉਹ ਘੋਲਦੀ ਪਈ ਆ। ਪਿਓ ਨੂੰ ਹੁਣ ਹੋ ਗਿਆ ਸ਼ੱਕ ਵੀ ਮੇਰੀ ਧੀ ਕੁਝ ਗਲਤ ਕਰਦੀ ਆ। ਚਲੋ ਜੀ ਇੱਕ ਦਿਨ ਕੀ ਹੁੰਦਾ, ਰਾਤ ਨੂੰ ਧੀ ਦੁੱਧ ਫੜਾਉਣ ਆਉਂਦੀ ਆ, ਮਾਂ ਨੇ ਤਾਂ ਦੁੱਧ ਪੀ ਲੈਂਦੀ ਆ। ਪਿਓ ਕਹਿੰਦਾ ਚੱਲ ਇੱਥੇ ਰੱਖ ਦੇ ਪੁੱਤ, ਮੈਂ ਠਹਿਰ ਕੇ ਦੁੱਧ ਪੀਊਂਗਾ। ਕੁੜੀ ਦੁੱਧ ਦਾ ਗਲਾਸ ਰੱਖ ਕੇ ਚਲੀ ਜਾਂਦੀ ਆ। ਪਿਓ ਕੀ ਕਰਦਾ, ਜਾ ਕੇ ਵਾਸ਼ਰੂਮ ਦੇ ਵਿੱਚ ਦੁੱਧ ਡੋਲ ਕੇ ਗਲਾਸ ਫੇਰ ਉੱਥੇ ਖਾਲੀ ਰੱਖ ਦਿੰਦਾ। ਕੁੜੀ ਪੰਜਾਂ ਸੱਤਾਂ ਮਿੰਟਾਂ ਬਾਅਦ ਫੇਰ ਆਉਂਦੀ ਆ, ਖਾਲੀ ਗਲਾਸ ਚੁੱਕ ਕੇ ਲੈ ਜਾਂਦੀ ਆ। ਜਦੋਂ ਗਲਾਸ ਕੁੜੀ ਦੇਖਦੀ ਆ, ਕੁੜੀ ਦਿਲ 'ਚ ਇਹ ਗੱਲ ਹੁੰਦੀ ਆ ਵੀ ਮੇਰੇ ਮਾਂ ਪਿਓ ਨੇ ਹੁਣ ਦੁੱਧ ਪੀ ਲਿਆ। ਚਲੋ ਜੀ ਉਸ ਤੋਂ ਬਾਅਦ ਉਹ ਆਪਦੇ ਆਸ਼ਕ ਨੂੰ ਫੋਨ ਕਰ ਦਿੰਦੀ ਆ, ਮੁੰਡਾ ਕੰਧ ਟੱਪ ਕੇ ਘਰੇ ਆ ਜਾਂਦਾ। ਹੁਣ ਪਿਓ ਨੂੰ ਨੀਂਦ ਕਿੱਥੇ ਆਉਂਦੀ ਸੀ ਜਦੋਂ ਧੀਆਂ ਇਹੋ ਜਿਹੇ ਮਾੜੇ ਕੰਮ ਕਰਦੀਆਂ ਹੁਣ, ਫਿਰ ਪਿਓਆਂ ਨੂੰ ਨੀਂਦ ਕਿੱਥੇ ਆਉਂਦੀ ਆ ਨਾ। ਪਿਓ ਵਿਚਾਰਾ ਜਾਗਦਾ ਬੈਠਾ ਹੁੰਦਾ, ਜਦੋਂ ਮੁੰਡਾ ਘਰੇ ਆਉਂਦਾ ਪਿਓ ਭੱਜ ਕੇ ਉਹਨੂੰ ਜੱਫਾ ਪਾ ਲੈਂਦਾ। ਮੁੰਡਾ ਜ਼ੋਰ 'ਚ ਤਗੜਾ ਹੁੰਦਾ ਥੋੜ੍ਹਾ ਜਿਹਾ, ਉਹ ਧੱਕਾ ਮਾਰ ਕੇ ਪਿਓ ਨੂੰ ਸਿੱਟ ਕੇ ਤੇ ਭੱਜ ਜਾਂਦਾ। ਚਲੋ ਜੀ ਉਸ ਤੋਂ ਬਾਅਦ ਪਿਓ ਵਿਚਾਰੀ ਧੀ ਨੂੰ ਕੁੱਟਦਾ ਮਾਰਦਾ ਹਨਾ, ਰੋਂਦਾ ਕਰਲਾਉਂਦਾ, ਜਿਵੇਂ ਬੰਦੇ ਤੇ ਬੀਤਦੀ ਉਹੀ ਜਾਣਦਾ ਕੀ ਹੁੰਦਾ ਹਨਾ। ਜਦੋਂ ਕੁੜੀ ਨੂੰ ਕੁੱਟਦਾ ਮਾਰਦਾ ਤਾਂ ਕੁੜੀ ਤੜਕੇ ਗੁੱਸੇ 'ਚ ਆ ਕੇ ਆਪਦੇ ਆਸ਼ਕ ਨੂੰ ਫੋਨ ਕਰਦੀ ਹੈ ਕਿ ਮੇਰੇ ਪਿਓ ਨੇ ਰਾਤੀ ਮੈਨੂੰ ਕੁੱਟਿਆ ਬਹੁਤ, ਤੇ ਤੂੰ ਐਂ ਕਰ ਮੇਰੇ ਪਿਓ ਦੀਆਂ ਲੱਤਾਂ ਤੋੜ ਦੇ। ਹੁਣ ਆਸ਼ਕ ਨੂੰ ਪੂਰੀ ਫੀਲਿੰਗ ਸੀ, ਆਸ਼ਕ ਨੂੰ ਐ ਸੀ ਵੀ ਕੁੜੀ ਦੇ ਦਿਲ 'ਚ ਇਹ ਗੱਲ ਨਾ ਹੋਵੇ ਹਨਾ ਵੀ ਮੇਰੇ ਪਿੱਛੇ ਨੇ ਕੁਝ ਕੀਤਾ ਨਹੀਂ, ਵੀ ਅੱਠ ਨੌ ਕਿੱਲਿਆਂ ਦੀ ਮਾਲਕ ਆ, ਵੀ ਮੈਂ ਕਰਾਉਣਾ ਇਹਦੇ ਨਾਲ ਵਿਆਹ। ਉਹ ਕਹਿੰਦਾ ਕੋਈ ਚੱਕਰ ਨਹੀਂ, ਫਿਰ ਅੱਜ ਆਉਣ ਦੇ ਡਿਊਟੀ ਦੇਖੀਂ ਬਣਦਾ ਕੀ।
ਜਦੋਂ ਪਿਓ ਘਰੋਂ ਤੁਰਦਾ ਡਿਊਟੀ ਤੇ ਜਾਣ ਲਈ, ਧੀ ਫੋਨ ਕਰ ਦਿੰਦੀ ਹੈ ਕਿ ਮੇਰਾ ਪਿਓ ਘਰੋਂ ਨਿਕਲ ਚੁੱਕਿਆ, ਘੇਰ ਲਿਓ ਹੁਣ ਜੀ। ਚਾਰ ਪੰਜ ਮੁੰਡੇ ਉੱਥੇ ਉਹਨੂੰ ਘੇਰ ਲੈਂਦੇ ਆ, ਉਹਦੀ ਇੱਕ ਲੱਤ ਤੋੜ ਦਿੰਦੇ ਆ। ਉਹਨਾਂ ਚੋਂ ਆਸੇ-ਪਾਸੇ ਵਾਲੇ ਬੰਦੇ ਪੈ ਜਾਂਦੇ ਆ, ਉਹ ਮੁੰਡੇ ਭੱਜ ਜਾਂਦੇ ਆ। ਉਹ ਕੁੜੀ ਨੂੰ ਫੋਨ ਕਰ ਦਿੰਦੇ ਵੀ ਤੇਰੇ ਪਿਓ ਦੀ ਲੱਤ ਤੋੜਤੀ। ਚਲੋ ਜੀ, ਜਿਹੜੇ ਉੱਥੇ ਬੰਦੇ ਸੀਗੇ ਦੇਖਣ ਦੁੱਖਣ ਵਾਲੇ ਮੌਕਾ, ਉਹਨਾਂ ਨੇ ਚੱਕ ਕੇ ਹਸਪਤਾਲ ਪਹੁੰਚਾਤਾ। ਮਾਂ ਨੂੰ ਪਤਾ ਲੱਗਦਾ ਵੀ ਮੁੰਡਿਆਂ ਨੇ ਇਸ ਤਰ੍ਹਾਂ ਕਰਕੇ ਕੁੱਟਿਆ, ਲੱਤ ਤੋੜਤੀ ਮੇਰੇ ਘਰ ਵਾਲੀ ਦੀ। ਉਹ ਜਿਹੜੀ ਹਸਪਤਾਲ ਨੂੰ ਭੱਜੀ ਤਾਂ ਧੀ ਨੇ ਪਿੱਛੋਂ ਦੇਖੋ ਕੀ ਕੀਤਾ। ਧੀ ਨੇ ਆਪਦੀ ਆਸ਼ਕ ਨੂੰ ਫੋਨ ਕੀਤਾ ਵੀ ਹੁਣ ਕਿਤੇ ਪਰਚਾ ਨਾ ਹੋ ਜੇ ਆਪਣੇ ਤੇ, ਤੂੰ ਐਂ ਕਰ, ਤੂੰ ਆ ਜਾ ਤੇ ਆਪਾਂ ਹੁਣ ਭੱਜ ਚੱਲਦੇ ਆਂ। ਚਲੋ ਜੀ, ਪਿਓ ਵਿਚਾਰਾ ਹਸਪਤਾਲ ਦੇ ਵਿੱਚ ਪਿਆ ਹੁੰਦਾ ਟੁੱਟੀ ਲੱਤ ਲੈ ਕੇ, ਮਾਂ ਉਹਦੇ ਸਿਰਹਾਣੇ ਬੈਠੀ ਹੁੰਦੀ ਆ ਤੇ ਧੀ ਆਪਦੇ ਆਸ਼ਕ ਨਾਲ ਫਰਾਰ ਹੋ ਜਾਂਦੀ ਆ। ਜਦੋਂ ਪਿਓ ਨੂੰ ਪਤਾ ਲੱਗਦਾ ਸ਼ਾਮ ਨੂੰ ਵੀ ਧੀ ਭੱਜ ਗਈ, ਤਾਂ ਵਿਚਾਰਾ ਰੋਂਦਾ ਪਿੱਟਦਾ, ਦੋਵੇਂ ਜੀ ਰੋਂਦੇ ਕੁਰਲਾਉਂਦੇ ਹਸਪਤਾਲ ਦੇ ਵਿੱਚ। ਚਲੋ ਥੋੜੇ ਦਿਨਾਂ ਬਾਅਦ ਛੁੱਟੀ ਮਿਲਦੀ ਹੈ, ਘਰੇ ਆ ਜਾਂਦੀ ਹੈ। ਫਿਰ ਪਿਓ ਆਪਦੀ ਘਰ ਨੂੰ ਇੱਕ ਗੱਲ ਕਹਿੰਦਾ ਵੀ ਸਮਝ ਲੈ ਇਹ ਮਰ ਗਈ ਆਪਣੇ ਲਈ, ਇਹ ਆਪਣੇ ਲਈ ਮਰ ਗਈ, ਅੱਜ ਤੋਂ ਨਾ ਆਪਾਂ ਇਹਨੂੰ ਜਾਣਦੇ ਆ, ਨਾ ਇਹ ਆਪਾਂ ਨੂੰ ਜਾਣਦੀ ਹੈ। ਜਦੋਂ ਉਹਦੇ ਨਾਲ ਭੱਜ ਜਾਂਦੀ ਹੈ, ਉੱਥੇ ਵਿਆਹ ਕਰਾ ਲੈਂਦੇ ਜਾ ਕੇ ਇਹ। ਵਿਆਹ ਤੋਂ ਬਾਅਦ ਕੁੜੀ ਨੂੰ ਉਹ ਮੁੰਡਾ ਕੁੱਟਦਾ ਮਾਰਦਾ, ਸ਼ਰਾਬਾਂ ਪੀਂਦਾ, ਨਸ਼ੇ ਪੱਤੇ ਕਰਦਾ। ਚਲੋ ਜੀ, ਕਰਦਿਆਂ ਕਰਾਉਂਦਿਆਂ ਕੁੜੀ ਦੇ ਘਰੇ ਇੱਕ ਮੁੰਡਾ ਜਨਮ ਲੈ ਲੈਂਦਾ। ਉਸ ਤੋਂ ਬਾਅਦ ਜਿਹੜਾ ਦਾ ਘਰ ਵਾਲਾ ਦਾ ਕੁੜੀ ਦਾ, ਉਹ ਕਹਿੰਦਾ ਵੀ ਜ਼ਮੀਨ ਲਿਆ ਹੁਣ ਆਪਦੇ ਪੇਕਿਆਂ ਤੋਂ। ਉਹ ਕਹਿੰਦੀ ਮੈਂ ਜ਼ਮੀਨ ਕਿੱਥੋਂ ਲੈ ਕੇ ਆਵਾਂ, ਜ਼ਮੀਨ ਤਾਂ ਮੇਰੇ ਪਿਓ ਦੇ ਨਾਂ ਤੇ ਆ, ਜ਼ਮੀਨ ਮੇਰੇ ਨਾਮ ਤਾਂ ਹੈ ਹੀ ਨਹੀਂ, ਮੇਰੇ ਪਿਓ ਨੇ ਹੁਣ ਜ਼ਮੀਨ ਦੇਣੀ ਕਿੱਥੋਂ ਆ? ਹੁਣ ਮੁੰਡੇ ਦਿਲ 'ਚ ਇਹ ਗੱਲ ਆ ਗਈ, ਮੈਂ ਤਾਂ ਵਿਆਹ ਤਾਂ ਕਰਾਇਆ ਸੀ ਵੀ ਅੱਠ ਨੌਂ ਕਿੱਲੇ ਜ਼ਮੀਨ ਦਾ ਮਾਲਕ ਬਣ ਜੂ, ਮੈਂ ਤਾਂ ਫਿਰ ਨੰਗ ਦਾ ਨੰਗ ਰਹਿ ਗਿਆ। ਚਲੋ ਜੀ, ਇਹ ਲੜਾਈ ਝਗੜੇ ਚੱਲਦੇ ਰਹਿੰਦੇ ਆ, ਉਹ ਦਾਰੂ ਪੀ ਕੇ ਰਾਤ ਨੂੰ ਕੁੱਟ ਕਟਾਪਾ ਵੀ ਕਰਦਿਆ ਕਰੇ, ਕੁੜੀ ਨਾਲ ਗਾਲੀ ਗਲੋਚ ਵੀ ਕਰਦਿਆ ਕਰੇ। ਚੱਲਦਿਆਂ ਚੱਲਦਿਆਂ ਕੀ ਹੁੰਦਾ ਵੀ ਜਦੋਂ ਮੁੰਡਾ ਦੋ ਢਾਈ ਸਾਲਾਂ ਦਾ ਹੋ ਜਾਂਦਾ ਤਾਂ ਕੁੜੀ ਬਿਮਾਰ ਰਹਿਣ ਲੱਗ ਜਾਂਦੀ ਆ। ਚਲੋ ਜੀ, ਕੁੜੀ ਨੂੰ ਦਵਾਈ ਦੱਪਾ ਉਹਦਾ ਘਰ ਵਾਲਾ ਦਵਾ ਦਿੰਦਾ ਮਾੜੀ ਮੋਟੀ। ਹੌਲੀ ਹੌਲੀ ਜਦੋਂ ਰਿਪੋਰਟਾਂ ਰਿਪੋਰਟਾਂ ਹੁੰਦੀਆਂ ਤਾਂ ਡਾਕਟਰ ਕਹਿੰਦੇ ਆ ਵੀ ਇਹਦੇ ਗੁਰਦੇ ਖਰਾਬ ਹੋ ਗਏ, ਵੀ ਗੁਰਦਾ ਪਾਉਣਾ ਪਊਗਾ, ਇੰਨਾ ਖਰਚਾ ਆਊਗਾ। ਚਲੋ ਜੀ, ਕੁੜੀ ਹਸਪਤਾਲ ਬੈਠੀ ਹੁੰਦੀ ਆ ਤੇ ਘਰ ਵਾਲਾ ਕਹਿੰਦਾ ਚੱਲ ਮੈਂ ਪੈਸੇ ਲੈ ਕੇ ਆਉਣਾ ਕਿਸੇ ਯਾਰ ਮਿੱਤਰ ਤੋਂ ਫੜ ਕੇ, ਤੂੰ ਇੱਥੇ ਬੈਠ। ਉੱਥੇ ਐਡਮਿਟ ਕਰਾ ਆਉਂਦਾ, ਮਾੜੀ ਮੋਟੀ ਡ੍ਰਿਪ ਡਰੁੱਪ ਲਵਾ ਆਉਂਦਾ ਤੇ ਘਰ ਵਾਲਾ ਮੁੜ ਕੇ ਹਸਪਤਾਲ ਜਾਂਦਾ ਹੀ ਨਹੀਂਗਾ। ਘਰ ਵਾਲਾ ਸਵਿਚ ਆਫ ਕਰ ਲੈਂਦਾ। ਚਲੋ ਜੀ, ਘਰ ਵਾਲੀ ਵਿਚਾਰੀ ਸ਼ਾਮਾਂ ਤੱਕ ਉਡੀਕਦੀ ਰਹਿੰਦੀ ਹੈ, ਜੋ ਉਡੀਕ ਉਡੀਕ ਕੇ ਦੇਖਦੀ ਹੈ ਵੀ ਉਹਨੇ ਸਵਿਚ ਆਫ ਕਰ ਲਿਆ। ਜਦੋਂ ਕੁੜੀ ਨੂੰ ਕੋਈ ਰਾਹ ਨਹੀਂ ਦੀਂਹਦਾ, ਫਿਰ ਕੁੜੀ ਆਪਦੀ ਮਾਂ ਨੂੰ ਫੋਨ ਕਰਦੀ ਹੈ ਕਿ ਮੰਮੀ ਆਹ ਗੱਲ ਹੋ ਗਈ, ਮੇਰੇ ਗੁਰਦੇ ਖਰਾਬ ਹੋ ਗਏ, ਮੈਂ ਹਸਪਤਾਲ ਦੇ ਵਿੱਚ ਪਈ ਆ ਤੇ ਮੇਰਾ ਘਰ ਵਾਲਾ ਮੈਨੂੰ ਛੱਡ ਕੇ ਭੱਜ ਚੁੱਕਿਆ, ਉਹਨੇ ਸਵਿਚ ਆਫ ਕਰ ਲਿਆ ਤੇ ਮੈਂ ਹੁਣ ਦੱਸ ਕੀ ਕਰਾਂ, ਮੈਂ ਜਾਂ ਤਾਂ ਹੁਣ ਮੈਂ ਮਰ ਜੂੰਗੀ ਤੇ ਜਾਂ ਮੈਨੂੰ ਸਾਂਭ ਲਓ। ਜਿਹੜੇ ਮਾਂ ਪਿਓ ਨੂੰ ਛੱਡ ਕੇ ਭੱਜੀ ਸੀ, ਮੁੜ ਕੇ ਆਖਰ ਨੂੰ ਉਹੀ ਮਾਂ ਪਿਓ ਕੰਮ ਆਏ। ਪਿਓ ਵਿਚਾਰਾ ਡਿਊਟੀ ਤੇ ਸੀਗਾ, ਮਾਂ ਨੇ ਫੋਨ ਕੀਤਾ ਪਿਓ ਨੂੰ ਵੀ ਆਪਣੀ ਧੀ ਨਾਲ ਆਹ ਕੁਝ ਹੋ ਗਿਆ, ਵੀ ਗੁਰਦੇ ਉਹਦੇ ਖਰਾਬ ਹੋਏ ਪਏ ਆ, ਹਸਪਤਾਲ ਪਈ ਆ, ਵੀ ਉਹਦਾ ਘਰ ਵਾਲਾ ਤਾਂ ਛੱਡ ਕੇ ਉਹਨੂੰ ਭੱਜ ਗਿਆ। ਤਾਂ ਪਿਓ ਵਿਚਾਰੇ ਨੇ ਕਹਿੰਦੇ ਪੈਰ ਜੁੱਤੀ ਨਹੀਂ ਪਾਈ, ਉੱਥੋਂ ਭੱਜਿਆ, ਸਿੱਧਾ ਬੈਂਕ ਗਿਆ, ਬੈਂਕ ਚੋਂ ਪੈਸੇ ਕਢਾਏ, ਘਰੇ ਆਇਆ, ਗੱਡੀ ਚੱਕੀ, ਨਾਲ ਆਪਦੀ ਘਰ ਨੂੰ ਬਿਠਾਇਆ, ਹਸਪੀਟਲ ਪਹੁੰਚ ਗਿਆ। ਹਸਪੀਟਲ ਪਹੁੰਚ ਕੇ ਪਿਓ ਵਿਚਾਰਾ ਡਾਕਟਰਾਂ ਨਾਲ ਗੱਲਬਾਤ ਕਰਦਾ, ਜੋ ਖਰਚਾ ਪੈਸਾ ਧੇਲਾ ਦੇਣਾ ਹੁੰਦਾ ਪਿਓ ਆਪਦੇ ਕੋਲੋਂ ਭਰਦਾ। ਤੇ ਫਿਰ ਆ ਜਾਂਦੀ ਗੱਲ ਗੁਰਦੇ ਤੇ। ਫਿਰ ਪਿਓ ਨੇ ਆਪ ਦਾ ਗੁਰਦਾ ਕਢਾ ਕੇ ਆਪਦੀ ਧੀ ਨੂੰ ਪਾਇਆ। ਫਿਰ ਉਹੀ ਧੀ ਜਿਹੜੀ ਪਿਓ ਦੇ ਮੂੰਹ ਤੇ ਕਾਲਖ ਮਲ ਕੇ ਗਈ ਸੀ, ਪਿਓ ਨੇ ਸਾਰਾ ਕੁਝ ਭੁਲਾਤਾ ਆਪਦੀ ਧੀ ਦਾ ਦੁੱਖ ਦੇਖ ਕੇ। ਪਿਓ ਨੂੰ ਮੰਨ ਲਓ ਗੱਲ ਹੀ ਦਿਮਾਗ 'ਚੋਂ ਭੁੱਲ ਗਈ ਵੀ ਮੇਰੀ ਧੀ ਨੇ ਮੇਰੇ ਨਾਲ ਆਹ ਕੁਝ ਕੀਤਾ। ਪਿਓ ਨੇ ਡਾਕਟਰ ਨੂੰ ਕਿਹਾ ਵੀ ਤੁਸੀਂ ਮੇਰਾ ਗੁਰਦਾ ਕੱਢ ਕੇ ਮੇਰੀ ਧੀ ਨੂੰ ਪਾ ਦਿਓ, ਕੋਈ ਚੱਕਰ ਨਹੀਂ ਹਨਾ, ਮੈਂ ਤਾਂ ਆਪਦੀ ਉਮਰ ਭੋਗੀ ਬੈਠਾ, ਕੋਈ ਚੱਕਰ ਵਾਲੀ ਗੱਲ ਨਹੀਂ ਵੀ ਮੇਰੀ ਧੀ ਨਾ ਇਸ ਦੁਨੀਆ ਤੋਂ ਚਲੀ ਜਾਵੇ। ਫਿਰ ਉਸ ਪਿਓ ਨੇ ਆਪਦੀ ਧੀ ਨੂੰ ਗੁਰਦਾ ਦਿੱਤਾ।
ਜਿਹੜੀ ਧੀ ਪਿਓ ਦੇ ਮੂੰਹ ਤੇ ਕਾਲਖ ਮਲ ਕੇ ਭੱਜ ਗਈ ਸੀ ਇੱਕ ਨੰਗ ਬੰਦੇ ਨਾਲ, ਇੱਕ ਨਸ਼ੇੜੀ ਬੰਦੇ ਨਾਲ। ਚਲੋ ਜੀ, ਉਸ ਤੋਂ ਬਾਅਦ ਆਪਰੇਸ਼ਨ ਹੋ ਗਏ, ਪਿਓ ਧੀ ਛੁੱਟੀ ਲੈ ਕੇ ਘਰੇ ਆ ਜਾਂਦੇ। ਪਿਓ ਵਿਚਾਰਾ ਆਪਦੀ ਧੀ ਨੂੰ ਆਪਦੇ ਘਰੇ ਲੈ ਆਉਂਦਾ। ਉਸ ਤੋਂ ਬਾਅਦ ਘਰ ਵਾਲੇ ਨੂੰ ਫੋਨ ਕਰਦੀ ਹੈ, ਇੱਥੇ ਆ ਕੇ ਘਰ ਵਾਲੇ ਦਾ ਸਵਿਚ ਆਫ ਹੁੰਦਾ, ਕੋਈ ਮੰਨ ਲਓ ਗੱਲਬਾਤ ਨਹੀਂ ਹੁੰਦੀ। ਫਿਰ ਪਿਓ ਦੋ ਚਾਰ ਬੰਦੇ ਨਾਲ ਲੈ ਕੇ ਜਾਂਦਾ ਮੁੰਡੇ ਵਾਲਿਆਂ ਦੇ ਘਰੇ ਵੀ ਹਾਂ ਬਈ ਦੱਸੋ ਮੁੰਡਾ ਕਿੱਥੇ ਆ, ਵੀ ਇਹਨੇ ਸਾਡੀ ਕੁੜੀ ਨਾਲ ਵਿਆਹ ਕਰਾਇਆ ਸੀ, ਹੁਣ ਕਿੱਥੇ ਰਹਿਣ ਲੱਗਾ। ਘਰ ਵਾਲੇ ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ, ਇੰਨੇ ਦਿਨਾਂ ਤੋਂ ਤਾਂ ਘਰੇ ਨਹੀਂ ਆਇਆ। ਤੇ ਉੱਥੇ ਜਿਹੜਾ ਛੋਟਾ ਜਵਾਕ ਹੁੰਦਾ, ਜਦੋਂ ਪਿਓ ਉਹਨਾਂ ਦੇ ਘਰੋਂ ਮੁੜਨ ਲੱਗਦਾ ਮੁੰਡੇ ਵਾਲਿਆਂ ਤੇ, ਤੇ ਉਹਦਾ ਸੱਸ ਸਹੁਰਾ ਕਹਿੰਦੇ ਆ ਕੁੜੀ ਦੇ ਵੀ ਇਹਨੂੰ ਵੀ ਨਾਲ ਲੈ ਜਾਓ, ਅਸੀਂ ਤਾਂ ਰੱਖ ਕੇ ਕੀ ਕਰਨਾ ਇੱਥੇ। ਪਿਓ ਵਿਚਾਰਾ ਆਪਦੇ ਦੋਹਤਰੇ ਨੂੰ ਵੀ ਕੁੱਛੜ ਚੱਕ ਕੇ ਆਪਦੇ ਘਰੇ ਲੈ ਆਉਂਦਾ। ਹੁਣ ਉਸ ਧੀ ਨੂੰ ਸਭ ਤੋਂ ਵੱਡਾ ਪਛਤਾਵਾ ਇਹ ਆ ਕਿ ਜਿਹੜੇ ਪਿਓ ਦੇ ਮੂੰਹ ਤੇ ਮੈਂ ਕਾਲਖ ਮਲੀ, ਜਿਹੜੇ ਪਿਓ ਨੂੰ ਦੀ ਮੈਂ ਲੱਤ ਤੜਵਾਈ, ਉਹੀ ਪਿਓ ਮੇਰੇ ਆਖਰ 'ਚ ਕੰਮ ਆਇਆ। ਜਿਹਦੇ ਪਿੱਛੇ ਮੈਂ ਇੰਨਾ ਕੁਝ ਕੀਤਾ, ਉਹ ਬੰਦਾ ਮੇਰੀ ਬਿਮਾਰੀ ਦੇਖ ਕੇ ਮੇਰੇ ਤੇ ਪੈਸੇ ਲਾਉਣ ਦਾ ਮਾਰਾ ਪਾਸਾ ਵੱਟ ਗਿਆ। ਹੁਣ ਪਿਓ ਤਾਂ ਦੁਨੀਆ ਤੋਂ ਚਲਾ ਗਿਆ, ਅਲਵਿਦਾ ਕਹਿ ਗਿਆ ਪ- ਦੁਨੀਆ ਨੂੰ। ਹੁਣ ਉਸ ਕੁੜੀ ਨੂੰ ਇੰਨਾ ਕੁ ਜ਼ਿਆਦਾ ਪਛਤਾਵਾ ਇਸ ਗੱਲ ਦਾ ਕਿ ਮੈਂ ਜਵਾਨੀ ਦੇ ਵਿੱਚ ਕਿੰਨੀ ਵੱਡੀ ਗਲਤੀ ਕਰ ਲਈ, ਕਿ ਮੈਂ ਰੱਬ ਵਰਗੇ ਪਿਓ ਦੇ ਗਲ ਪਵਾ ਦਿੱਤਾ ਕਿ ਨੰਗ ਬੰਦੇ ਨੂੰ ਕਿ ਹਾਂ ਮੇਰੇ ਪਿਓ ਦੇ ਗਲ ਪੈ ਜਾਓ। ਮੈਂ ਖੁਦ ਦੱਸਿਆ ਕਿ ਮੇਰਾ ਪਿਓ ਡਿਊਟੀ ਚੱਲਿਆ, ਰਾਹ 'ਚ ਘੇਰ ਲਿਓ, ਹਨਾ। ਵੀ ਉਦੋਂ ਜਵਾਨੀ 'ਚ ਇੰਨੀ ਕੁ ਮੈਂ ਅੰਨ੍ਹੀ ਹੋ ਗਈ ਕਿਸੇ ਦੇ ਪਿੱਛੇ ਕਿ ਮੈਂ ਇਹ ਨਹੀਂ ਦੇਖਿਆ ਕਿ ਇਹ ਮੇਰਾ ਪਿਓ ਆ ਜਿਹਨੇ ਮੈਨੂੰ ਦੁਨੀਆ ਦਿਖਾਈ ਆ। ਹੁਣ ਉਹ ਕੁੜੀ ਬਹੁਤ ਪਛਤਾਉਂਦੀ ਆ, ਰੋਂਦੀ ਕੁਰਲਾਉਂਦੀ ਆ, ਕਹਿੰਦੀ ਲੰਘਿਆ ਵੇਲਾ ਹੱਥ ਨਹੀਂ ਆਉਂਦਾ। ਇਹ ਵੀਡੀਓ ਤਾਂ ਪਾਈ ਆ ਕਿ ਸਮਾਜ ਦੇ ਵਿੱਚ ਇੱਕ ਮੈਸੇਜ ਆਵੇ, ਜਿਹੜੀਆਂ ਕੁੜੀਆਂ ਐਵੇਂ ਮੁੰਡਿਆਂ ਦੇ ਪਿੱਛੇ ਲੱਗ ਕੇ ਗਲਤ ਕਦਮ ਚੱਕ ਲੈਂਦੀਆਂ ਨੇ, ਆਪਦੇ ਮਾਂ ਪਿਓ ਦੀ ਇੱਜ਼ਤ ਨੂੰ ਮਿੱਟੀ 'ਚ ਮਿਲਾ ਦਿੰਦੀਆਂ ਨੇ, ਪਿਓ ਦੇ ਮੂੰਹ ਤੇ ਕਾਲਖ ਮਲ ਦਿੰਦੀਆਂ ਨੇ, ਪਿਓ ਦੀਆਂ ਪੱਗਾਂ ਮਿੱਟੀ 'ਚ ਰੋਲ ਦਿੰਦੀਆਂ ਨੇ, ਉਹ ਆ ਵੀਡੀਓ ਦੇਖ ਕੇ ਕੁਝ ਸਿੱਖ ਜ਼ਰੂਰ ਲਿਓ ਕਿ ਜਿਨ੍ਹਾਂ ਪਿੱਛੇ ਤੁਸੀਂ ਆਪਦੇ ਮਾਂ ਪਿਓ ਦੇ ਮੂੰਹ ਤੇ ਕਾਲਖ ਮਲ ਕੇ ਤੁਰ ਜਾਂਦੀਆਂ ਜੇ, ਆਖਰ ਨੂੰ ਉਹੀ ਮਾਂ ਪਿਓ ਨਾਲ ਖੜਦਾ ਹੁੰਦਾ। ਇੱਕ ਧੀ ਲਈ ਜਿਹੜਾ ਕੰਮ ਪਿਓ ਕਰ ਸਕਦਾ, ਉਹ ਕੋਈ ਨਹੀਂ ਕਰ ਸਕਦਾ। ਇੱਕ ਧੀ ਲਈ ਇੱਕ ਪਿਓ ਜਾਨ ਵੀ ਦੇ ਸਕਦਾ। ਇਸ ਕਰਕੇ ਕੁੜੀਆਂ ਨੂੰ ਇਹੀ ਬੇਨਤੀ ਆ ਵੱਧ ਤੋਂ ਵੱਧ ਕਿ ਆਪਦੇ ਮਾਂ ਪਿਓ ਦੀ ਇੱਜ਼ਤ ਕਰੋ, ਠੀਕ ਆ। ਜੇ ਤੁਸੀਂ ਕਿਤੇ ਆਪਦੀ ਮਰਜ਼ੀ ਨਾਲ ਵੀ ਵਿਆਹ ਕਰਾਉਣਾ ਤਾਂ ਆਪਦੇ ਮਾਂ ਪਿਓ ਦੀ ਸਲਾਹ ਦੇ ਨਾਲ ਵਿਆਹ ਕਰਾਓ, ਕਿਉਂਕਿ ਕੋਈ ਵੀ ਮਾਂ ਪਿਓ ਆਪਦੇ ਬੱਚਿਆਂ ਬਾਰੇ ਕਦੇ ਗਲਤ ਨਹੀਂ ਸੋਚਦਾ ਹੁੰਦਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਜਿਹੜੀਆਂ ਕੁੜੀਆਂ ਸ਼ਾਇਦ ਗਲਤ ਸੋਚ ਰਹੀਆਂ ਨੇ ਕੁਝ ਕਰਨ ਬਾਰੇ, ਆਹ ਵੀਡੀਓ ਦੇਖ ਕੇ ਸ਼ਾਇਦ ਉਹ ਰੁਕ ਜਾਣ, ਸਮਝ ਲੈਣ ਕਿ ਅਸੀਂ ਗਲਤ ਕਦਮ ਚੁੱਕਣ ਜਾ ਰਹੀਆਂ, ਸ਼ਾਇਦ ਉਹ ਇਹ ਵੀਡੀਓ ਦੇਖ ਕੇ ਉਹ ਗਲਤ ਕਦਮ ਨਾ ਚੁੱਕਣ, ਕਿਉਂਕਿ ਪੈਸਾ ਧੇਲਾ ਗਿਆ ਵੀ ਮੁੜ ਆਉਂਦਾ, ਪਰ ਇੱਜ਼ਤ ਗਈ ਕਦੇ ਨਹੀਂ ਮੁੜਦੀ। ਜਿਹੜੀਆਂ ਧੀਆਂ ਹੁੰਦੀਆਂ ਨੇ, ਇਹ ਪਿਓ ਦੇ ਸਿਰ ਦਾ ਤਾਜ ਹੁੰਦੀਆਂ ਨੇ ਤੇ ਇਸ ਤਾਜ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਿਓ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।